ਤੁਹਾਡੀ ਕੁੱਟ ਮਾਰ ਨੇ ਸਾਡੇ ਲੋਕਾਂ ਨੂੰ ਹੋਰ ਪੱਕੇ ਕਰਤਾ, ਸਾਡੇ ਲੋਕਾਂ ਨੂੰ ਹੋਰ ਯਕੀਨ ਦਵਾਤਾ ਕਿ ਇੱਥੇ ਲੜਨਾ ਪੈਂਦਾ। ਜਿਹੜੀ ਨਾਲੀ ਆ ਉਹ ਗਮਦੂਰ ਨੇ, ਸ਼ੈਲਰ ਮਾਲਕ ਨੇ ਆਪਦੀ ਮਰਜ਼ੀ ਦੇ ਨਾਲ ਉਹ ਇੱਧਰੋਂ ਚੱਕ ਕੇ ਇੱਧਰ ਕਰਤੀ। ਮਜ਼ਦੂਰ ਸਾਥੀਓ, ਕਿਸਾਨ ਦੋਸਤੋ, ਭੈਣੋ ਤੇ ਭਰਾਵੋ, ਕਹਿੰਦੇ ਨੇ ਕਿ ਕਾਨੂੰਨ ਦੁਨੀਆ ਦੇ ਵਿੱਚ ਸਭ ਲਈ ਬਰਾਬਰ ਹੈ, ਪਰ ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ। ਇਸ ਮੱਕੜ ਜਾਲ ਦੇ ਵਿੱਚ ਹੁਣ ਤੱਕ ਲੋਕਾਂ ਨੂੰ ਫਸਾਇਆ ਹੋਇਆ ਇੱਥੋਂ ਦੀਆਂ ਸਰਕਾਰਾਂ ਨੇ, ਇੱਥੋਂ ਦੇ ਨਿਆਂਪਾਲਕਾਂ ਨੇ, ਕਿ ਸਾਰਿਆਂ ਲਈ ਬਰਾਬਰ ਹੈ। ਦੋਸਤੋ, ਚੰਦ ਭਾਣ ਕਾਂਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ ਵਾ। ਬੱਚੇ ਬੱਚੇ ਦੇ ਜ਼ਬਾਨ ਦੇ ਉੱਤੇ ਚੰਦ ਭਾਣ ਦਾ ਨਾਮ ਅੱਜ, ਕਿਉਂਕਿ ਇੱਥੋਂ ਦੀ ਸਮੇਂ ਦੀ ਹਕੂਮਤ ਨੇ, ਸਿਆਸਤ ਨੇ ਇੱਕ ਇਹੋ ਜਿਹੀ ਗੇਮ ਕੀਤੀ ਜਿਹੜੀ ਕਹਿੰਦੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਦੇ ਵੀ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ। ਚੰਦ ਭਾਣ ਦਾ ਜਿਹੜਾ ਮਸਲਾ ਸੀ ਕੋਈ ਉਹ ਬਹੁਤ ਵੱਡਾ ਮਸਲਾ ਨਹੀਂ ਸੀ। ਕੋਈ ਚੰਦ ਭਾਣ ਦੇ ਲੋਕ ਸਰਕਾਰ ਤੋਂ ਲਾਲ ਕਿਲਾ ਨਹੀਂ ਮੰਗਣ ਲੱਗ ਗਏ ਸੀ, ਜਾਂ ਚੰਦ ਭਾਣ ਦੇ ਲੋਕ ਪਾਰਲੀਮੈਂਟ ਦਾ ਹਿੱਸਾ ਨਹੀਂ ਮੰਗਣ ਲੱਗ ਗਏ ਸੀ। ਇੱਕ ਨਾਲੀ ਦਾ ਮਸਲਾ ਛੋਟਾ ਜਿਹਾ ਮਸਲਾ ਸੀ ਜਿਹਨੂੰ ਬੀਡੀਓ ਨੇ ਵੀ ਹੱਲ ਕਰ ਦੇਣਾ ਸੀ, ਪਰ ਪ੍ਰਸ਼ਾਸਨ ਦੀ ਨੀਤ ਸੀ ਜਿਹੜੀ ਉਹ ਮਸਲੇ ਨੂੰ ਹੱਲ ਕਰਨ ਦੀ ਨਹੀਂ ਸੀ। ਉਹਨੇ ਨਾਲੀ ਦੇ ਵਲ ਨਹੀਂ ਕੱਢਣੇ ਸੀ, ਉਹਨੇ ਲੋਕਾਂ ਦੇ ਵਲ ਕੱਢਣ ਦੀ ਨੀਤ ਰੱਖੀ ਹੋਈ ਸੀ। ਕਿਉਂਕਿ ਜਿਹੜੇ ਲੋਕ ਸਮਝਦੇ ਨੇ ਕਿ ਸਿਰਫ ਮਜ਼ਦੂਰ ਆ ਜਿਹੜਾ, ਉਹਨੇ ਸਮਾਜ ਦੀ ਉਹ ਸੇਵਾ ਕਰਨੀ ਆ, ਛੱਪੜਾਂ ਚੋਂ ਗਾਰ ਕੱਢਣੀ ਆ, ਨਾਲੀਆਂ ਸਾਫ਼ ਕਰਨੀਆਂ ਨੇ ਤੇ ਵੱਡਿਆਂ ਦੀ ਸੇਵਾ ਕਰਨੀ ਆ, ਹੱਕ ਨਹੀਂ ਮੰਗਣੇ, ਕਿਸੇ ਨੂੰ ਜਾ ਕੇ ਕਹਿਣਾ ਨਹੀਂ ਕਿ ਸਾਡੇ ਬਾਰ ਦੇ ਵਿੱਚ ਜਿਹੜੀ ਨਾਲੀ ਆ ਉਹ ਗਮਦੂਰ ਨੇ, ਸ਼ੈਲਰ ਮਾਲਕ ਨੇ ਆਪਦੀ ਮਰਜ਼ੀ ਦੇ ਨਾਲ ਉਹ ਇੱਧਰੋਂ ਚੱਕ ਕੇ ਇੱਧਰ ਕਰਤੀ। ਤੁਸੀਂ ਨਹੀਂ ਕਹਿਣਾ, ਤੁਹਾਨੂੰ ਇਹ ਕੋਈ ਅਧਿਕਾਰ ਨਹੀਂ। ਭਾਵੇਂ ਇੱਥੋਂ ਦੇ ਲੋਕਤੰਤਰ ਦਾ ਰੌਲਾ ਪਾ ਰਿਹਾ ਕਿ ਜਮਹੂਰੀਅਤ ਆ ਪੰਜਾਬ ਸਾਡੇ ਦੇਸ਼ ਦੇ ਵਿੱਚ, ਹਰ ਇੱਕ ਨੂੰ ਅਧਿਕਾਰ ਆ, ਹਰ ਇੱਕ ਦੇ ਵਿੱਚ ਤੁਸੀਂ ਨਹੀਂ ਆਉਂਦੇ, ਚੰਦ ਭਾਣ ਦੇ ਲੋਕ ਨਹੀਂ ਆਉਂਦੇਗੇ, ਮਜ਼ਦੂਰ ਨਹੀਂ ਆਉਂਦੇ, ਕਿਰਤੀ ਨਹੀਂ ਆਉਂਦੇਗੇ, ਹਰ ਇੱਕ ਦੇ ਵਿੱਚ ਇੱਥੋਂ ਦੇ ਅਮੋਲਕ ਸਿੰਘ ਵਰਗੇ ਆਉਂਦੇ ਨੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜਾਇਦਾਦਾਂ ਬਣਾਈਆਂ ਨੇ। ਗਮਦੂਰ ਆ ਜਿਹੜਾ, ਉਹ ਕੱਲਾ ਗਮਦੂਰ ਨਹੀਂ ਹੈਗਾ, ਉਹਦੇ ਪਿੱਛੇ ਸਰਕਾਰ ਆ। ਜਿਹੜੇ ਬੰਦੇ ਦੇ ਪਿੱਛੇ ਸਰਕਾਰ ਖੜੀ ਆ ਤੇ ਇੱਥੋਂ ਦਾ ਐਮਐਲਏ ਆ ਜਿਹੜਾ, ਜੇ ਮੰਨ ਲਓ ਉਹ ਗਮਦੂਰ ਦੀ ਥਾਂ ਤੇ ਇਹ ਕਹਿੰਦਾ ਕਿ ਛੱਡੋ ਜੀ, ਜੇ ਉਹ ਗਲਤੀ ਨਹੀਂ ਮੰਨਦਾ ਤੇ ਮੈਂ ਕਹਿ ਦਿੰਨਾ ਵੀ ਯਾਰ ਗਲਤ ਹੋ ਗਿਆ, ਤਾਂ ਇਹ ਗੱਲ ਦਿਨ ਵਾਂਗੂ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਸਾਫ਼ ਹੋ ਗਈ ਆ ਕਿ ਗਮਦੂਰ ਕੱਲਾ ਵਿਅਕਤੀ ਨਹੀਂ ਹੈਗਾ। ਗਮਦੂਰ ਦੇ ਪਿੱਛੇ ਐਮਐਲਏ ਵੀ ਆ, ਇੱਥੋਂ ਦਾ ਡੀਜੀਪੀ ਵੀ ਆ, ਇੱਥੋਂ ਦੀ ਐਸਐਸਪੀ ਵੀ ਆ, ਜਿਹੜੀ ਕਹਿੰਦੀ ਆ ਕਿ ਹੁਣ ਤੁਹਾਡੀਆਂ ਮੰਗਾਂ ਕਿਹੜੀਆਂ ਰਹਿ ਗਈਆਂ ਨੇ, ਅਸੀਂ ਸਾਰੀਆਂ ਪੂਰੀਆਂ ਤਾਂ ਕੀਤੀਆਂ ਹੋਈਆਂ ਨੇ। ਡੰਗ ਟਪਾਊ ਇੱਕ ਨੀਤੀ ਆਈ, ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ ਐਕਸ਼ਨ ਕਮੇਟੀ ਦੇ ਨਾਲ। ਜਦੋਂ ਧਰਨੇ ਦੀ ਵਾਰੀ ਆਉਣੀ, ਤਰੀਕ ਤੈਅ ਹੋ ਜਾਣੀ, ਤਾਂ ਪ੍ਰਸ਼ਾਸਨ ਨੇ ਲਗਾਤਾਰ ਕੋਸ਼ਿਸ਼ਾਂ ਦੇ ਨਾਲ ਐਕਸ਼ਨ ਕਮੇਟੀ ਨੂੰ ਬਿਠਾਉਣਾ, ਐਕਸ਼ਨ ਕਮੇਟੀ ਦੇ ਇੱਕ ਅੱਧੀ ਗੱਲ ਮੰਨਣੀ, ਧਰਨਾ ਪੋਸਟਪੋਨ ਹੋ ਜਾਣਾ। ਹੁਣ ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਬੱਕਰੀ ਵਾਲੀ ਗੱਲ ਹੈ, ਦੁੱਧ ਦੇਣਾ ਵੀ ਆ ਤੇ ਦੇਣਾ ਵੀ ਮੀਂਗਣਾ ਘੋਲ ਕੇ ਆ। ਹੁਣ ਪ੍ਰਸ਼ਾਸਨ ਸਪਸ਼ਟ ਰੂਪ ਦੇ ਵਿੱਚ ਦੂਜੀ ਧਿਰ ਦੇ ਪੱਖ 'ਚ ਖੜਾ, ਇਹ ਕਿਸੇ ਗੱਲ ਲੁਕੀ ਛੁਪੀ ਨਹੀਂ ਹੈਗੀ। ਐਕਸ਼ਨ ਕਮੇਟੀ ਕੋਈ ਬੇਵਕੂਫਾਂ ਦੀ ਨਹੀਂ ਹੈਗੀ ਕਿ ਪ੍ਰਸ਼ਾਸਨ ਦੀ ਗੱਲ ਸਾਡੇ ਕੋਈ ਸਮਝ ਨਹੀਂ ਆਉਂਦੀ। ਸਾਨੂੰ ਵੀ ਲੱਗਦਾ ਸੀ ਕਿ ਚਲੋ ਜੀ ਗੱਲਬਾਤ ਰਾਹੀਂ ਜੇ ਮਸਲੇ ਹੱਲ ਹੁੰਦੇ ਆ ਤਾਂ ਕਰ ਲੈਣੇ ਚਾਹੀਦੇ ਆ। ਅਸੀਂ ਗੱਲਬਾਤ ਤੋਂ ਕਦੇ ਨਹੀਂ ਭੱਜੇ ਤੇ ਨਾ ਹੀ ਭੱਜਣ ਭੱਜਾਂਗੇ। ਪਰ ਜੇ ਹੁਣ ਸਾਨੂੰ ਇਉਂ ਲੱਗਦਾ ਕਿ ਦੂਜੀ ਧਿਰ ਨਾਲ ਪੁਲਿਸ ਆ ਜਿਹੜੀ, ਪ੍ਰਸ਼ਾਸਨ ਆ, ਉਹ ਮਿਲਿਆ ਹੋਇਆ, ਤੇ ਗੱਲ ਕੋਈ ਝੂਠ ਨਹੀਂ ਹੈਗੀ, ਸੱਚੀ ਗੱਲ ਹੈ ਕਿ ਉਹ ਮਿਲੇ ਹੋਏ ਨੇ। ਜਦੋਂ ਗਮਦੂਰ ਹੋਰਿਆਂ ਨੂੰ ਜਦੋਂ ਅਸੀਂ ਸਬੂਤ ਦਿੱਤੇ ਹੋਏ ਨੇ ਕਿ ਆਹ ਜੇਜੀ ਆ ਜੀ ਜਿਹੜਾ ਪਿਸਤੌਲ ਲਹਾ ਕੇ ਹਵਾ ਦੇ ਵਿੱਚ ਫਾਇਰਿੰਗ ਕਰਦਾ, ਤਾਂ ਅੱਜ ਤੱਕ ਉਹ ਜਿਹੜਾ ਰੋਬਨ ਆ ਉਹਨੂੰ ਕੇਸ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਮਜ਼ਦੂਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਨੇ ਉਹਨਾਂ ਦੀ ਕੈਂਸਲੇਸ਼ਨ ਨਹੀਂ ਭਰੀ ਗਈ ਅਜੇ ਤੱਕ, ਉਹਨਾਂ ਨੂੰ ਰੱਦ ਨਹੀਂ ਕੀਤਾ ਗਿਆ। ਕਿਉਂ? ਕਿਉਂਕਿ ਮਜ਼ਦੂਰਾਂ ਨੂੰ ਦਮੋਂ ਕੱਢਣ ਦੀ ਨੀਤੀ ਹੈ ਇੱਥੋਂ ਦੇ ਹਾਕਮਾਂ ਦੀ, ਇੱਥੋਂ ਦੀ ਸਰਕਾਰ ਦੀ, ਕਿ ਦੇਖਦੇ ਆ ਕਿੰਨੇ ਕੁ ਦੂਰ ਭੱਜਦੇ ਨੇ, ਦੇਖਦੇ ਆ ਕਿੰਨਾ ਕੁ ਟਾਈਮ ਇਹ ਲੋਕ ਲੜਦੇ ਨੇ। ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਚੰਦ ਭਾਣ ਦੀ ਗੱਲ ਹੀ ਨਹੀਂ, ਜਿੱਥੇ ਵੀ ਤੁਸੀਂ ਸਾਨੂੰ ਪਰਖੋਗੇ, ਜਿੱਥੇ ਵੀ ਤੁਸੀਂ ਸਾਨੂੰ ਪਰਖਣ ਦੀ ਲੋੜ ਤੁਹਾਨੂੰ ਲੱਗਦੀ ਆ, ਤੇ ਅਸੀਂ ਉਵੇਂ ਹੀ ਖੜੇ। ਅੱਜ ਵੀ ਅੱਜ ਵੀ ਚੰਦ ਭਾਣ ਦੇ ਲੋਕ ਆ ਜਿਹੜੇ, ਜਿਵੇਂ ਤੁਹਾਡਾ ਉਦੋਂ ਟਾਕਰਾ ਕੀਤਾ ਲੋਕਾਂ ਨੇ, ਤੁਸੀਂ ਲੋਕਾਂ ਦੇ ਘਰਾਂ ਦੀ ਭੰਨ ਤੋੜ ਕੀਤੀ, ਤੁਸੀਂ ਸਾਡੀਆਂ ਮਾਵਾਂ ਭੈਣਾਂ ਦੇ ਤੇ ਨੂੰ ਗਾਲਾਂ ਕੱਢੀਆਂ, ਉਹਨਾਂ ਨੂੰ ਕੁੱਟਿਆ, ਕਿਵੇਂ ਸਾਡੇ ਬੱਚੇ ਤੇ ਬਜ਼ੁਰਗਾਂ ਦੇ ਉੱਤੇ ਜਿਹੜਾ ਜਿਹੜੀ ਕੁੱਟਮਾਰ ਕੀਤੀ। ਤੁਹਾਡੀ ਕੁੱਟਮਾਰ ਨੇ ਸਾਡੇ ਲੋਕਾਂ ਨੂੰ ਹੋਰ ਪੱਕੇ ਕਰਤਾ, ਸਾਡੇ ਲੋਕਾਂ ਨੂੰ ਹੋਰ ਯਕੀਨ ਦਵਾਤਾ ਕਿ ਇੱਥੇ ਲੜਨਾ ਪੈਂਦਾ, ਲੜੇ ਬਿਨਾਂ ਇੱਥੋਂ ਦੇ ਹਾਕਮਾਂ ਜਿਹੜੇ ਉਹਨਾਂ ਨੂੰ ਸੁਣਦਾ ਨਹੀਂ, ਲੜੇ ਬਿਨਾਂ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਸਰਕਾਰਾਂ ਦੇ ਬੋਲੇ ਕੰਨਾਂ ਤੱਕ ਪਹੁੰਚਦੀ ਨਹੀਂ। ਕਿਉਂਕਿ ਭਾਵੇਂ ਇੱਥੋਂ ਦੀਆਂ ਸਰਕਾਰਾਂ ਕਹੀ ਜਾਣ ਕਿ ਅਸੀਂ ਤਾਂ ਕੰਮੀਆਂ ਦੇ ਵਿਹੜਿਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਰਨੀਆਂ ਨੇ, ਕੰਮੀਆਂ ਦੇ ਵਿਹੜਿਆਂ ਦੀ ਜਿਹੜੀ ਜੂਨ ਆ ਉਹ ਸੁਧਾਰਨੀ ਆ, ਤੇ ਤੁਸੀਂ ਅੱਜ ਵੀ ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਇਹਨਾਂ ਨੇ ਕੰਮੀਆਂ ਦੇ ਵਿਹੜੇ ਦੀ ਇਹੋ ਜਿਹਾ ਹਸ਼ਰ ਕਰਤਾ ਜਿੱਥੇ ਸ਼ਰੇਆਮ ਨਸ਼ੇ ਵਿਕਦੇ ਨੇ, ਸ਼ਰੇਆਮ ਗੁੰਡਾਗਰਦੀ ਆ। ਜੇ ਕੋਈ ਕਹਿੰਦਾ ਆ ਦਾਨ ਸਿੰਘ ਵਾਲਾ ਪਿੰਡ ਆ, ਅਜੇ ਤੱਕ ਉੱਥੇ ਵੀ ਪ੍ਰਸ਼ਾਸਨ ਨੇ ਇਹੋ ਹੀ ਚਾਲ ਚੱਲੀ ਹੋਈ ਆ ਕਿ ਆਓ ਜੀ ਬੈਠੋ ਗੱਲਬਾਤ ਕਰਦੇ ਆ, ਗੱਲਬਾਤ ਚੋਂ ਕੁਝ ਨਹੀਂ ਨਿਕਲਦਾ। ਤੇ ਜਿਹੜਾ ਅਸੀਂ ਅੱਜ ਫੈਸਲਾ ਕੀਤਾ, ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਆਕਾ ਜਿਹੜਾ ਕੌੜਾ ਉਹ ਮਜਬੂਰੀ ਬਸ ਚੱਬਣਾ ਪੈ ਗਿਆ। ਆ ਜਿਹੜਾ ਧਰਨਾ ਇੱਥੇ ਜਿਹੜਾ ਮੋਰਚਾ ਲੱਗਣਾ ਵਾ ਉਹ ਸਾਡੀ ਦੇਣ ਨਹੀਂ ਹੈਗੀ, ਆ ਸਾਡੀ ਇਹ ਪ੍ਰਸ਼ਾਸਨ ਦੀ ਨੀਤੀ ਦੇ ਵਿੱਚੋਂ ਨਿਕਲੀ ਹੋਈ ਲੋੜ ਆ। ਇਹ ਪ੍ਰਸ਼ਾਸਨ ਨੇ ਹੀ ਇਹ ਧਰਨਾ ਲਵਾਇਆ, ਕਿਉਂਕਿ ਜੇ ਪ੍ਰਸ਼ਾਸਨ ਸੱਚੀਓ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦਾ ਤਾਂ ਨਾਲੀ ਦਾ ਮਸਲਾ ਕਿੱਡਾ ਕਾ, ਉਹਦੀ ਪ੍ਰਪੋਜ਼ਲ ਵੀ ਸਾਨੂੰ ਕਹਿੰਦੇ ਤੁਸੀਂ ਸੰਨ ਵਿਚਾਲੇ ਵਾਲਾ ਰਸਤਾ ਦੱਸ ਦਿਓ, ਅਸੀਂ ਦੱਸ ਵੀ ਦਿੱਤਾ, ਪਰ ਪ੍ਰਸ਼ਾਸਨ ਨੇ ਅਜੇ ਤੱਕ ਉਹ ਨਾਲੀ ਦਾ ਮਸਲਾ ਸੀ ਜਿਹੜਾ ਉਹ ਜਿਉਂ ਦਾ ਤਿਉਂ ਰੱਖਿਆ ਹੋਇਆਗਾ। ਕਿਉਂ? ਕਿਉਂਕਿ ਕੁੱਜੀ ਚਕਾਨਾ ਇਹਨਾਂ ਨੇ ਪਾਈ ਰੱਖਣਾ, ਇਹ ਨਹੀਂ ਚਾਹੁੰਦੇ ਕਿ ਲੋਕਾਂ ਦੇ ਅੰਦਰ ਸ਼ਾਂਤੀ ਰਵੇ, ਲੋਕਾਂ ਦੇ ਅੰਦਰ ਦਹਿਸ਼ਤ ਫੈਲਾਉਣੀ ਇਹਨਾਂ ਨੇ ਕਿ ਹਰ ਰੋਜ਼ ਕੋਈ ਨਾ ਕੋਈ ਨਵੀਂ ਛੁਰਲੀ ਛੱਡਣੀ। ਇੱਥੋਂ ਦੀ ਪੰਜਾਬ ਸਰਕਾਰ ਦੀ ਜਿਹੜੀ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਮਾਨਸਿਕਤਾ ਜਿਹੜੀ ਉਹ ਸ਼ਰੇਆਮ ਆ ਜਿਹੜੀ ਉਹ ਸਭ ਦੇ ਸਾਹਮਣੇ ਆ ਕਿ ਜਿਹੜੇ ਕਹਿੰਦੇ ਸੀ ਕਿ ਅਸੀਂ ਅਸੀਂ ਹੀ ਬਦਲਾਅ ਕਰਨਾ ਵਾ, ਅਸੀਂ ਇਨਕਲਾਬ ਕਰਨਾ ਵਾ, ਇਨਕਲਾਬ ਦਾ ਇਹਨਾਂ ਨੂੰ ਕੋਈ ਨਹੀਂ ਪਤਾ ਕਿ ਇਨਕਲਾਬ ਕੀ ਹੁੰਦਾਗਾ। ਅਧਿਆਪਕਾਂ ਦੇ ਡੰਡੇ ਮਾਰਨਾ ਇਨਕਲਾਬ ਨਹੀਂ ਹੁੰਦਾ, ਮਜ਼ਦੂਰਾਂ ਦੇ ਘਰ ਢਾਹ ਦੇਣਾ, ਉਹਨਾਂ ਦੀਆਂ ਝੁੱਗੀਆਂ ਢਾਹ ਦੇਣਾ ਇਨਕਲਾਬ ਨਹੀਂ ਹੁੰਦਾਗਾ। ਇੱਥੇ ਕੋਈ ਬਦਲਾਅ ਨਹੀਂ ਆਇਆ, ਇੱਕੋ ਹੀ ਬਦਲਾਅ ਆਇਆ ਸਿਰਫ ਤੇ ਸਿਰਫ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਤੋਂ ਵੱਡੀਆਂ ਚੋਰ ਨੇ ਇਹ ਸਰਕਾਰ। ਆਮ ਆਦਮੀ ਪਾਰਟੀ ਅਕਾਲੀਆਂ ਨੂੰ ਵੀ ਪਿੱਛੇ ਛੱਡ ਗਈ, ਕਾਂਗਰਸ ਨੂੰ ਵੀ ਪਿੱਛੇ ਛੱਡ ਗਈ। ਹਾਂ, ਇੱਕ ਬਦਲਾਅ ਹੈਗਾ ਕਿ ਉਹ ਸਰਕਾਰ ਨੇ ਨਾ ਕਿਸਾਨਾਂ ਦੇ ਸਿਲੰਡਰ ਚੋਰੀ ਕੀਤੇ, ਨਾ ਕਿਸਾਨਾਂ ਦੀ ਚਾਹ ਪੱਤੀ ਚੋਰੀ ਕੀਤੀ, ਨਾ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ। ਇਹ ਚੋਰਾਂ ਦੀ ਸਰਕਾਰ ਆ, ਇਹ ਭੰਡਾਂ ਦੀ ਸਰਕਾਰ ਆ, ਸਿਰਫ ਚੁਟਕਲੇ ਸੁਣਾਉਂਦੇ ਨੇ। ਕਦੇ ਕਹਿੰਦੇ ਨੇ ਕਿ ਧਰਨੇ ਤਾਂ ਲੱਗਣ ਦੀ ਲੋੜ ਨਹੀਂ ਕਿਉਂਕਿ ਪਲੈਨਿੰਗ ਆ ਸਾਡੇ ਕੋਲ, ਅੰਗਰੇਜ਼ ਆਉਣਗੇ ਸਾਡੇ ਤੋਂ ਕੰਮ ਲੈਣ। ਆ ਲੱਖਾਂ ਲੋਕ, ਹਜ਼ਾਰਾਂ ਲੋਕ ਬੇਰੁਜ਼ਗਾਰ ਨੇ ਜਿਹੜੇ ਸੜਕਾਂ ਤੇ ਧਰਨੇ ਲਾ ਰਹੇ ਨੇ ਤੇ ਸਰਕਾਰ ਉਹਨਾਂ ਨੂੰ ਡੰਡੇ ਦੇ ਜ਼ੋਰ ਤੇ ਦਬਾਉਣਾ ਚਾਹੁੰਦੀ ਆ, ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਰਾਹ ਤੁਰੀ ਹੋਈ ਆ। ਜਿਹੜੀ ਜਿਹੜੀ ਇਹ ਨੀਤੀ ਆ ਜਿਹੜੀ ਸਰਕਾਰ ਦੇ ਰਾਹ ਪਈ ਹੋਈ ਆ, ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਸਰਕਾਰ ਦੀ ਇਹ ਗੱਲ, ਕਿਉਂਕਿ ਲੋਕਾਂ ਦੀ ਆਵਾਜ਼ ਆ ਜਿਹੜੀ ਉਹਨੂੰ ਦੱਬਿਆ ਨਹੀਂ ਜਾ ਸਕਦਾ, ਉਹਨੂੰ ਡਾਂਗ ਦੇ ਜ਼ੋਰ ਤੇ ਉਹਨੂੰ ਨੱਪਿਆ ਨਹੀਂ ਜਾ ਸਕਦਾ। ਕਿਉਂਕਿ ਆਮ ਆਦਮੀ ਪਾਰਟੀ ਆ ਜਿਹੜੀ ਉਹ ਵੀ ਅੱਜ ਮੋਦੀ ਸਰਕਾਰ ਦੇ ਕਹਿੰਦੇ ਉਹਦੇ ਉਹਦੀ ਹੀ ਨੀਤੀ ਤੇ ਚੱਲ ਰਹੀ ਆ। ਜਿਹੜਾ ਰੋਗ ਬੱਕਰੀ ਨੂੰ ਲੱਗਿਆ ਹੋਇਆ, ਉਹੀ ਰੋਗ ਪੰਡੋਰੇ ਨੂੰ ਲੱਗਿਆ ਹੋਇਆ। ਉਹੀ ਕਾਲੇ ਕਾਨੂੰਨ ਉਹਨਾਂ ਨੇ ਜਿਹੜੇ ਪਾਸ ਕੀਤੇ, ਉਹੀ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ। ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ, ਅਧਿਆਪਕਾਂ ਤੇ ਲਾਠੀ ਚਾਰਜ, ਕਿਸਾਨਾਂ ਤੇ ਲਾਠੀ ਚਾਰਜ, ਮਜ਼ਦੂਰਾਂ ਨੂੰ ਕੋਈ ਨਹੀਂ ਪੁੱਛਦਾ ਵਾ। ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਕੀ ਹਾਲ ਨੇ, ਕਿੰਨੇ ਮੰਦੇ ਹਾਲ ਨੇ, ਉਹਨਾਂ ਦਾ ਰੁਜ਼ਗਾਰ, ਉਹਨਾਂ ਦੇ ਚੁੱਲ੍ਹੇ ਤਪ ਰਹੇ ਨੇ ਕਿ ਨਹੀਂ ਤਪ ਰਹੇ। ਬਸ ਸਰਕਾਰ ਕੋਲੇ ਇੱਕੋ ਹੀ ਨਾਰਾ ਕਿ ਨਸ਼ਾ ਖਤਮ ਕਰਾਂਗੇ, ਪੰਜਾਬ ਨੂੰ ਰੰਗਲਾ ਕਰਾਂਗੇ। ਪਤਾ ਨਹੀਂ ਕਿਵੇਂ ਕਰਨਗੇ, ਕੀ ਉਹਨਾਂ ਦੇ ਕੋਲੇ ਫਾਰਮੂਲਾ। ਕਦੇ ਝੁੱਗੀਆਂ ਤੇ ਪੀਲਾ ਪੰਜਾ, ਕਦੇ ਮਜ਼ਦੂਰਾਂ ਦੇ ਘਰਾਂ ਤੇ ਪੀਲਾ ਪੰਜਾ। ਜਿਹੜੇ ਲੋਕ ਸੱਚੀਓ ਸਮਗਲਰ ਨੇ, ਚੋਰ ਨੇ, ਉਹਨਾਂ ਵੱਲ ਉਹਨਾਂ ਦਾ ਪੀਲਾ ਪੰਜਾ ਕਦੇ ਘੁੰਮਿਆ ਨਹੀਂ। ਜਿੰਨੇ ਵੀ ਘਰ ਢਾਏ ਗਏ ਨੇ ਪੰਜਾਬ ਦੇ ਵਿੱਚ, ਉਹ ਘਰ ਗਰੀਬਾਂ ਦੇ ਸੀ, ਮਜ਼ਦੂਰਾਂ ਦੇ ਸੀ, ਕੋਈ ਵੀ ਘਰ ਪਲਾਸਟਰ ਨਹੀਂ ਹੋਇਆ ਸੀ। ਤੇ ਜਿਹੜੀਆਂ ਕੋਠੀਆਂ ਇੱਥੇ ਥਾਰ ਵਾਲੀ ਬੀਬੀ ਜਿਹੜੀ ਫੜੀ ਗਈ ਆ, ਉਹ ਜੇਲ੍ਹ ਚੋਂ ਬਾਹਰ ਵੀ ਆ ਗਈ। ਸਰਕਾਰ ਦਾ ਪੀਲਾ ਪੰਜਾ ਹੁਣ ਪਤਾ ਨਹੀਂ ਕਿੱਥੇ ਆ। ਕੁੱਲ ਮਿਲਾ ਕੇ ਜੇ ਗੱਲ ਕਹਿਣੀ ਹੋਵੇ ਤਾਂ ਭਾਵੇਂ ਇਨਕਲਾਬ ਕਰਨ ਲਈ ਸਰਕਾਰ ਇਹ ਆਈ ਸੀ, ਇਹ ਵੀ ਚੁਟਕਲੇ ਕਰ ਮਾਰਦੀ ਆ, ਲੋਕਾਂ ਨੂੰ ਚੁਟਕਲੇ ਸੁਣਾਉਂਦੀ ਆ। ਚੁਟਕਲਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਇਨਸਾਫ ਦੀ ਲੜਾਈ ਆ ਜਿਹੜੀ, ਚੰਦ ਭਾਨ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਲੜਾਈ ਆ, ਉਹ ਲੜਾਈ ਲਗਾਤਾਰ ਜਾਰੀ ਰਹੂਗੀ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਧੰਨਵਾਦ।